ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਜੋ ਕਿ ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਲਾਲ ਸਿੰਘ ਦੇ ਫਾਰਮ ਤੇ ਪਹੁੰਚੇ ਆ। ਦੋ ਵਹਿੜਾਂ ਲੈ ਕੇ ਆਏ ਬਾਈ ਹੋਣੀ, ਬੜੀਆਂ ਖੂਬਸੂਰਤ ਸੱਜਣੋ ਵਹਿੜਾਂ, ਥਾਂ ਥੂਣ ਬੜੇ ਸੋਹਣੇ ਲੱਗੇ ਆ। ਤੇ ਬਾਕੀ ਆਪਣੇ ਵੀਰ ਨਾਲ ਕਰਕੇ ਗੱਲਬਾਤ ਡਿਟੇਲ ਕਰਾਂਗੇ ਸਾਂਝੀ, ਜੁੜੇ ਰਹੋ ਐਂਡ ਤੱਕ ਜੀ। ਸਰਦਾਰ ਗੁਰਲਾਲ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਰਹਿਮਤਾਂ ਪਾਤਸ਼ਾਹ ਦੀਆਂ,
ਬੜੀ ਮਿਹਰ ਬਾਬੇ ਦੀਪ ਸਿੰਘ ਦੀ, ਚੜ੍ਹਦੀ ਕਲਾ ਜੀ।
ਸ਼ੁਕਰ ਮਹਾਰਾਜ ਦਾ।
ਹਾਂਜੀ,
ਤੇ ਹੋਰ ਸੁਣਾਓ?
ਬੜੀ ਕਿਰਪਾ ਵਾਹਿਗੁਰੂ ਦੀ ਜੀ।
ਕੱਲ ਗਿਆ ਮਾਲ?
ਮਾਨਾ ਪੰਜ ਮਿੰਟ ਲੱਗੇ ਤੇ ਆ ਤੁਸੀਂ ਤੇ ਕਿਸੇ ਹੋਰ ਵੀਰ ਦੇ ਜੇ ਜਾ ਕੇ ਮੇਰੇ ਹਿਸਾਬ ਨਾਲ ਸ਼ਾਰਟ ਵੀ ਨਹੀਂ ਚਲਾਇਆ, ਆਪਣਾ ਮਾਲ ਵੇਖਿਆ।
ਅੱਛਾ ਜੀ, ਅੱਛਾ, ਸ਼ੁਕਰ ਰੱਬ ਦਾ।
ਹਾਂਜੀ,
ਤੇ ਇਦਾਂ ਹੀ ਅੱਜ ਵਾਲਾ ਕਰ ਦਈਏ।
ਮੈਂ ਨਾ ਉੜਦੀਆਂ ਵਾਲੇ ਆਏ ਸੰਧੂ ਸਾਹਿਬ, ਨਵੀਆਂ ਹੀ ਅਜੇ ਆ ਛਿੱਗੀ ਮੂੰਹੋਂ ਕਰਮ ਵਾਲੀ, ਤੇ ਉਹ ਵੀ ਮੇਰੇ ਹਿਸਾਬ ਨਾਲ ਛਿੱਗੀ ਹੋਣੀ, ਉਦੋਂ ਤਾਂ ਮੈਂ ਵੇਖੀ ਨਹੀਂ, ਐਵੇਂ ਮੈਂ ਤੁਹਾਨੂੰ ਝੂਠ ਮਾਰਾਂ।
ਅੱਛਾ, ਹੂੰ ਹੂੰ
ਹਾਂਜੀ ਵੀ ਅਜੇ ਦੰਦਾਂ ਜੀਆਂ ਵਛੀਆਂ।
ਤੇ ਐਡਰੈਸ ਕਰੀਏ ਨੋਟ?
ਐਡਰੈਸ ਵੀਰ ਜੀ, ਨਾਮ ਮੇਰਾ ਸਰਦਾਰ ਗੁਰਲਾਲ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ, ਵਾਹ ਜੀ ਵਾਹ।
ਹਾਂਜੀ
ਤੇ ਇਹ ਤੋਂ ਬਾਈ ਸ਼ੁਰੂਆਤ ਕਰੀਏ ਜਰਸੀ ਤੋਂ।
ਹਾਂਜੀ ਭਾਜੀ, ਜਰਸੀ ਤੋਂ।
ਇਹ ਤੜਕੇ ਸੂਈ ਤੇ ਕੱਲ ਸੂਈ ਆ?
ਨਹੀਂ ਭਾਜੀ, ਅੱਜ ਤੜਕੇ ਸੂਈ ਏ।
ਅੱਜ ਤੜਕੇ ਸੂਈ ਆ।
ਹਾਂਜੀ, ਇਹ ਭਾਜੀ ਚਾਰ ਸਾਢੇ ਚਾਰ ਪੰਜ ਕਿਲੋ ਚੋਈ ਹੋਊ ਕੁਝ, ਤੇ ਬੜੀ ਜ਼ਿਆਦੀ ਚੋਣ ਚਾਣ ਕਰਮਾਂ ਵਾਲੀ।
ਠੀਕ ਹੈ, ਠੀਕ ਹੈ।
ਹਾਂਜੀ, ਬੰਦਿਆਂ ਦੇ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਵਾ।
ਤੇ ਚਵਾਈ ਇਦਾਂ ਹੀ?
ਮੈਂ ਨਾ ਵੀ ਮੋਗਾ ਇੰਨੀ ਜ਼ਿਆਦੀ ਚੋਣ ਗੱਲ ਹੀ ਛੱਡ ਦੋ ਬਸ।
ਅੱਛਾ, ਪਹਿਲੋਂ ਲਾਈਏ ਹਾਂ ਬੱਚਾ ਹੀ, ਪਹਿਲੋਂ ਧਾਰਾਂ ਹੀ ਚੈੱਕ ਕਰਵਾਈਏ ਕਰਮਾਂ ਵਾਲੀ ਦੀਆਂ, ਕਿਉਂਕਿ ਹਾਂਜੀ ਚਲੋ ਬਣਾ ਲਓ।
ਮੈਂ ਕਹਿੰਦਾ ਵੀਡੀਓ ਬਣਾ ਲਗੇ ਮਾੜੀ ਜੀ ਇੱਕ ਵੀਡੀਓ ਬਣਾ ਲਗੇ ਤਾਂ ਬਣਾ ਲਗੀ ਵੀਡੀਓ, ਫਿਰ ਬਣਾ ਦੂੰ।
ਤੇ ਬਾਕੀ ਵੈੜ ਸੱਜਣੋਂ ਖਰੀ ਆ, ਧਾਰਾਂ ਵੀ ਚਲੋ ਮਰਵਾ ਦਾਂਗੇ, ਕਿਉਂਕਿ ਪਤਾ ਲੱਗ ਜਾਂਦਾ ਦੂਰੋਂ ਨੇੜਿਓਂ ਭੈਣ ਭਰਾ ਨੇ ਆਉਣਾ, ਜੈਸ ਲਾ ਲੈਂਦਾ ਕਿ ਠੀਕ ਹੈ, ਵਾਕਈ ਚੀਜ਼ ਆ।
ਸੰਧੂ ਸਾਹਿਬ ਜ਼ਿਆਦਾ ਨਹੀਂ, ਮੈਂ ਤਾਂ ਦੁੱਧ ਸੋਲਾਂ ਸਤਾਰਾਂ ਕਿਲੋ ਰਮਾਨ ਨਾਲ ਹੀ ਵੱਛੀ ਦੇ ਦੂੰ।
ਓਕੇ,
ਜਰਸੀ ਦਾ ਕ੍ਰੋਸ ਦਾ ਕਰਮਾਂ ਲਈ ਤੇ ਬੜੀ ਰਾਜੀ ਬਾਜੀ, ਥਣ ਭਾਂਡੇ ਦੀ ਬਹੁਤ ਜ਼ਿਆਦੀ ਸੁਥਰੀ।
ਹਾਂ,
ਹਾਂਜੀ, ਅਜੇ ਸਵੇਰੇ ਸੂਈ, ਬੱਚਿਆਂ ਬੁੱਚਿਆਂ ਦੀਆਂ ਕਰਦੀਆਂ।
ਹੂੰ ਹੂੰ ਨਾ ਚੰਗਾ ਥਾਂ ਲੇਵਾ ਲੱਗਾ ਨਾ, ਬਹੁਤ ਹੀ ਚੰਗਾ, ਕੱਲਾ ਕੱਲਾ ਥਾਣ ਆ ਤੇ ਮੇਲ ਕਾਫ ਆ ਗਿਆ ਨਾ ਬੱਚਾ।
ਮੈਂ ਨਾ ਬਹੁਤੀ ਜ਼ਿਆਦੀ ਸੁਥਰੀ ਆ ਤੇ। ਹਾਂਜੀ ਹਾਂਜੀ, ਮਗਰ ਬੱਚਾ ਜੀ।
ਤੇ ਬਾਈ ਇਹਦੀ ਕੀਮਤ
ਕੀਮਤ ਸੰਧੂ ਸਾਹਿਬ ਇਹ ਤਾਂ ਮੰਗਦੇ ਆਪਾਂ ਪੈਂਹਠ ਹਜ਼ਾਰ ਰੁਪਈਆ,
ਜੈਸ ਨੋ
ਜੈਸ ਨੂੰ ਸੱਠ ਹਜ਼ਾਰ ਦੀ ਦੇ ਦਈਏ,
ਉਹ ਚੋਂ
ਉਹ ਚੋਂ ਦੋ ਹਜ਼ਾਰ ਛੱਡ ਦਈਏ, ਅਠਵੰਜਾ ਹੀ ਦੇ ਦਈਏ।
ਸਤਵੰਜਾ ਦੀ ਨਾ ਦੇਈਏ,
ਅਠਵੰਜਾ ਦੀ ਉਤਰਾ ਜਾਇਜ਼ ਜੀ, ਵੱਛੀ ਬੜੀ ਜ਼ਿਆਦੀ ਸੁਥਰੀ ਜੇ।
ਸਤਵੰਜਾ ਹਜ਼ਾਰ ਹੀ ਛੱਡ ਦੇ, ਸਤਵੰਜਾ ਦੀ।
ਚਲੋ ਸਤਵੰਜਾ ਹੀ ਦੇ ਦਾਂਗੇ ਮਹਾਰਾਜ, ਲਾਸਟ ਹੀ ਜਿੰਨੇ ਦੀ ਆਪਾਂ ਦੇ ਹੀ ਦੇਣੀ ਹੈ।
ਓਕੇ ਓਕੇ ਓਕੇ
ਹਾਂਜੀ, ਕੋਈ ਭੈਣ ਭਰਾ ਸੌਦਾ ਕਰ ਲੇ, ਆਪਾਂ ਨੂੰ ਸਾਈ ਪੈਣਾ ਪਾ ਦੇ, ਇਸ ਤਰ੍ਹਾਂ ਹੀ ਵੱਛੀਆਂ ਲੱਦ ਕੇ ਲੈ ਜਾਂਗੇ ਦੋਵੇਂ ਸੂਈਆਂ ਸਵਾਈਆਂ, ਅਗਲਿਆਂ ਘਰ ਜਾ ਕੇ ਤਸੱਲੀ ਨਾਲ ਤਪਾ ਕੇ ਚਵਾ ਕੇ ਫੇਰ ਪੈਸੇ ਲਵਾਂਗੇ।
ਓਕੇ ਬਾਈ, ਬਿਲਕੁਲ ਸਹੀ ਗੱਲ ਹੈ।
ਹਾਂਜੀ ਜੀ
ਆਹ ਡੱਬੀ ਵੱਛੀ ਆ ਕੀ ਵਹਿੜ ਹੈ ਨਾ,
ਵੀਰ ਜੀ, ਪਹਿਲਾ ਸੂਆ ਛੇ ਦੰਦ ਮੂੰਹ।
ਮਗਰ ਵੱਛੀ।
ਦੁੱਧ ਬਾਰਾਂ ਕਿਲੋ ਮਗਰ ਵੱਛੀ ਆ ਜੀ, ਸੂਈ ਨੂੰ ਅੱਜ ਬਾਰਾਂ ਤੇਰਾਂ ਦਿਨ ਹੋ ਗਏ ਆ।
ਹੂੰ ਫਾੜੀ ਵਾਲਾ ਥਣ ਲੇਵਾ ਲੱਗਾ ਹਨਾ।
ਮੈਂ ਨਾ ਬਹੁਤੀ ਜ਼ਿਆਦਾ ਸੁਥਰੀ ਆ, ਨਿੱਗਰ ਲੇਵਾ।
ਹੂੰ
ਹਾਂਜੀ, ਬੁਲਬੁਲ ਦੇ ਬੱਚੇ ਜਾਂ ਨੱਚਦੀਆਂ ਫਿਰਦਾ ਕਰਮਾਂ ਦੇ।
ਵਾਹ ਵਾਹ ਵਾਹ, ਥਣ ਬੜਾ ਸੋਹਣਾ ਲੱਗਾ ਇਹਨੂੰ ਕਰਮ ਵਾਲੀ ਨੂੰ ਹਨਾ, ਜਿੰਦੀ ਰਵੇ।
ਹਾਂਜੀ, ਬਹੁਤੀ ਜ਼ਿਆਦਾ ਸੁਥਰੀ ਆ ਜੀ। ਹਾਂਜੀ,
ਵੈਸੇ ਥਣ ਚੁੜਕੀਆਂ ਵਾਲਾ ਤਾਂ ਨਹੀਂ ਚਵਾਈ ਜਾਂਦਾ, ਜਿਹੜਾ ਮੁੱਠੀ ਵਾਲਾ ਥਣ ਹੀ ਚਵਾਈ ਹੁੰਦੀ ਆ।
ਮੈਂ ਨਾ ਕਿਤੇ ਚੋਣ ਵੇਖਿਓ ਕਿਤੇ ਵੱਛੀ ਲੱਗੀ ਤੇ।
ਹਾਂ, ਇਹੋ ਜਿਹੀ ਚਵਾਈ ਇਹੋ ਜਿਹੇ ਥਣ ਨੂੰ ਹੀ ਹੁੰਦੀ ਚਵਾਈ।
ਹਾਂਜੀ ਹਾਂਜੀ,
ਥਣ ਬਹੁਤ ਸੋਹਣਾ ਲੱਗਾ।
ਬਹੁਤੀਆਂ ਜ਼ਿਆਦੀਆਂ ਚੋਣ ਵੱਛੀਆਂ, ਦੋਵੇਂ ਬੜੀਆਂ ਚੋਣ ਵਾ ਜੀ।
ਠੀਕ ਆ।
ਹਾਂਜੀ, ਫਿਰ ਨਿੱਗਰ ਲੇਵੇ ਆ, ਕੋਈ ਮਸਟੇਟਸ ਨਹੀਂ ਹੋਣੀ, ਕੋਈ ਥਣ ਨੂੰ ਦੱਬ ਨਹੀਂ ਹੋਣੀ, ਹੱਥ ਦੀ ਚਵਾਈ ਵਾਲੇ ਥਣ ਵਾ।
ਹਾਂ ਹਾਂ, ਨਾ ਨਾ, ਬਿਲਕੁਲ ਬਿਲਕੁਲ ਜੀ।
ਹਾਂਜੀ,
ਲਓ ਜੀ, ਤੇ ਬਾਈ ਜੀ ਇਹਦੀ ਕੀਮਤ ਕੀ ਕਰਤੀ?
ਕੀਮਤ ਮੂਲੇ ਦਾ ਕਰਦੇ ਸੱਠ ਹਜ਼ਾਰ, ਸਤਵੰਜਾ ਦੀ ਦੇ ਦਈਏ।
ਹਾਂ, ਹੋਰ
ਹੋਰ ਜਾਇਜ਼ ਹੀ ਕਹਿਦਾ ਮੈਂ ਤੇ, ਹੋਰ ਹਜ਼ਾਰ ਛੱਡ ਦਈਏ,
ਨਹੀਂ ਜੀ, ਹੋਰ ਕਰਦੇ, ਹੋਰ ਜਾਇਜ਼ ਕਰ ਦੇ ਲਾਸਟ ਪਚਵੰਜਾ ਦੀ।
ਲਾਸਟ ਹੀ ਪਚਵੰਜਾ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂਜੀ,
ਅੱਛਾ, ਦੁੱਧ ਕਿੰਨਾ ਦੱਸਿਆ ਹੋਣਾ?
ਇਸ ਵਕਤ ਬਾਰਾਂ ਕਿਲੋ ਜਿਹੜਾ ਆਪਾਂ ਚਵਾ ਦੇਣਾ ਵਾ, ਅਜੇ ਕੋਈ ਮੈਲਾ ਨਹੀਂ ਮਾਰਿਆ, ਦਸ ਤੋਂ ਗਿਆਰਾਂ ਦਿਨ ਹੋਏ ਸੂਈ ਨੂੰ।
ਠੀਕ ਆ। ਬੱਚਾ ਲਾ ਦੇ, ਧਾਰ ਕਢਾ ਦੇ ਇੱਕ ਇੱਕ।
ਹਾਂਜੀ, ਕਢਾ ਦਿੰਦੇ ਹਾਂ।
ਲਓ ਜੀ, ਲਓ ਜੀ, ਪਾ ਲਓ ਨਿਆਣਾ ਪਾ ਲਓ।
ਬੰਦਾ ਲਾ ਦੇ ਮਾੜਾ ਜਿਹਾ ਲਾਉਂਦੇ ਸੀ।
ਲਓ ਸੱਜਣੋ, ਅਗਲੇ ਥਣਾਂ ਦੀ ਚਵਾਈ ਆ, ਕਿਆ ਬਾਤ ਵਾਕਈ।
ਬਹੁਤੀ ਜ਼ਿਆਦਾ ਚੋਣ ਵਾ ਸੰਧੂ ਸਾਹਿਬ।
ਚਲੋ ਬਸ ਕਰੋ, ਬਸ ਕਰੋ, ਥੱਲੇ ਕੀ ਆਪਾਂ ਰੋੜਨਾ। ਵਾਕਈ ਖਰੀ ਆ ਬਿਲਕੁਲ ਸੱਜਣੋ, ਨਿੱਗਰ ਆ ਚਵਾਈ, ਬਿਲਕੁਲ ਗੋਲ ਫੁਹਾਰਾ ਏ, ਚੋਣ ਚਾਣ ਓਕੇ ਆ।
ਹਾਂਜੀ, ਚੋਣ ਇੱਕ ਨੰਬਰ ਸੰਧੂ ਸਾਹਿਬ, ਚੋਣ ਦਾ ਨਹੀਂ ਕੋਈ ਚੱਕਰ।
ਹਾਂ, ਲਾ ਦੇ ਮੇਰਾ ਵੀਰ ਇੱਕ ਨਾ ਮਾੜੀ ਜੀ ਪਿੱਛੋਂ ਇਹਨੂੰ ਹੈਨਾ।
ਹਾਂਜੀ ਹਾਂਜੀ, ਹਾਂ।
ਵਾਹ, ਬਹੁਤ ਸੋਹਣੀ ਆ ਚਵਾਈ ਲੱਗੀ ਸੱਜਣੋ, ਤੇ ਫਾੜੀ ਵਾਲਾ ਥਣ ਲੇਵਾ, ਜਿਹਨੂੰ ਫਾੜੀ ਵਾਲਾ ਕਹਿੰਦੇ ਆ। ਸੱਜਣੋ, ਧਾਰਾਂ ਧੂਰਾਂ ਮਰਵਾ ਕੇ ਜੈਸ ਕਰਾਤੀ ਆ। ਬਾਕੀ ਆਪਣੀ ਤੁਸੀਂ ਖਰੀਦਦਾਰੀ ਕਰਿਓ ਤੇ ਪਿੰਡ ਸੁਰ ਸਿੰਘ ਪਹੁੰਚ ਕੇ। ਸਤਿ ਸ਼੍ਰੀ ਅਕਾਲ ਸਾਰਿਆਂ ਭਰਾਵਾਂ ਨੂੰ।